ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 681 ਤੋਂ ਲੈ ਕੇ 683 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਧਨਾਸਰੀ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ। ਚਤੁਰ ਦਿਸਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਹਰ ਜਨ ਰਾਖੇ ਗੁਰ ਗੋਬਿੰਦ, ਹਰ ਜਨ ਰਾਖੇ ਗੁਰ ਗੋਬਿੰਦ। ਕੰਠ ਲਾਏ ਅਵਗੁਣ ਸਭ ਮੇਟੇ, ਦਿਆਲ ਪੁਰਖ ਬਖਸੰਦ। ਰਹਾਉ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਸਾਰੀਆਂ ਦਿਸ਼ਾਵਾਂ ਦੇ ਵਿੱਚ ਹਰ ਇੱਕ ਜਗ੍ਹਾ ਤੇ ਪਰਮੇਸ਼ਰ ਨੇ ਆਪਣੀ ਸੱਤਿਆ ਧਾਰੀ ਹੋਈ ਹੈ, ਆਪਣੀ ਕਲਾ ਵਰਤਾਈ ਹੋਈ ਹੈ ਤੇ ਆਪਣਾ ਹੱਥ ਦੇ ਕੇ ਸਾਡੀ ਰੱਖਿਆ ਕਰ ਰਿਹਾ ਹੈ। ਜਿਸ ਵੀ ਸੇਵਕ ਤੇ ਕਹਿੰਦੇ ਪਰਮੇਸ਼ਰ ਨੇ ਮਿਹਰ ਦੀ ਨਿਗਾਹ ਨਾਲ ਤੱਕਿਆ, ਉਹਦੇ ਸਾਰੇ ਦੁੱਖ ਦਰਦ ਖਤਮ ਕਰ ਦਿੱਤੇ। ਕਹਿੰਦੇ ਪਰਮੇਸ਼ਰ ਨੇ ਆਪਣੇ ਸੇਵਕ ਦੀ ਸਦਾ ਹੀ ਰੱਖਿਆ ਕੀਤੀ ਹੈ। ਪਰਮੇਸ਼ਰ ਦਿਆਲੂ ਹੈ, ਬਖਸ਼ਿਸ਼ਾਂ ਕਰਨ ਵਾਲਾ ਹੈ, ਬਖਸ਼ਣ ਵਾਲਾ ਹੈ। ਆਪਣੇ ਸੇਵਕ ਦੇ ਅਵਗੁਣ ਬਖਸ਼ ਦਿੱਤੇ ਤੇ ਉਹਨੂੰ ਆਪਣੇ ਗਲ ਨਾਲ ਲਾ ਲਿਆ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਪਰਮੇਸ਼ਰ ਦੇ ਸੇਵਕ ਕਹਿੰਦੇ ਜੋ ਪਰਮੇਸ਼ਰ ਤੋਂ ਮੰਗਦੇ ਨੇ ਦਾਤਾਂ, ਪਰਮੇਸ਼ਰ ਉਹੀ ਦਾਤਾਂ ਉਹਨਾਂ ਨੂੰ ਦੇ ਦਿੰਦਾ ਹੈ। ਨਾਨਕ ਜੀ ਕਹਿੰਦੇ ਨੇ ਪਰਮੇਸ਼ਰ ਦਾ ਜੋ ਜਨ ਹੈ, ਸੇਵਕ ਹੈ, ਜੋ ਮੁਖ ਤੋਂ ਬੋਲਦਾ ਹੈ ਉਹ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਅਟਲ ਹੋ ਜਾਂਦਾ ਹੈ। ਪਰਮੇਸ਼ਰ ਦਾ ਸੇਵਕ ਹੋਣਾ ਬਹੁਤ ਵੱਡੇ ਭਾਗਾਂ ਵਾਲੀ ਗੱਲ ਹੈ। ਜੋ ਉਹਦੇ ਨਾਮ ਦੀ ਕਮਾਈ ਕਰਦੇ ਨੇ, ਉਹਦੀ ਰਹਿਮਤ ਸਦਕਾ ਉਹਦੇ ਸੇਵਕ ਜਨ ਬਣ ਜਾਂਦੇ ਨੇ। ਧਨਾਸਰੀ ਮਹੱਲਾ ਪੰਜਵਾਂ। ਔਖੀ ਘੜੀ ਨ ਦੇਖਣ ਦੇਈ, ਆਪਣਾ ਬਿਰਦ ਸਮਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਪਰਮੇਸ਼ਰ ਦੇ ਅੱਗੇ ਬੇਨਤੀ ਕਰਦੇ ਨੇ, ਕਹਿੰਦੇ ਹੇ ਪਰਮੇਸ਼ਰ ਜੀ, ਆਪਣਾ ਮੁੱਢ ਕਦੀਮਾਂ ਦਾ ਪਿਆਰ ਕਰਨ ਵਾਲਾ ਸੁਭਾਅ ਯਾਦ ਰੱਖ ਤੇ ਸਾਨੂੰ ਕੋਈ ਦੁੱਖ ਦੀ ਘੜੀ ਨਾ ਦੇਖਣ ਦੇਈਂ। ਦੁੱਖ ਦੀ ਘੜੀ ਕਿਹੜੀ? ਜਦੋਂ ਪਰਮਾਤਮਾ ਸਾਡੇ ਕੋਲੋਂ ਵਿਸਰ ਜਾਂਦਾ ਹੈ। ਕਹਿੰਦੇ ਪਰਮੇਸ਼ਰ ਜੀ, ਤੂੰ ਸਾਡੀ ਹੱਥ ਦੇ ਕੇ ਰੱਖਿਆ ਕਰਦਾ ਹੈ, ਹਰ ਇੱਕ ਸਾਹ ਦੇ ਦੇ ਕੇ ਸਾਡੀ ਪ੍ਰਤਿਪਾਲਣਾ ਕਰ ਰਿਹਾ ਹੈ। ਕਹਿੰਦੇ ਪਰਮੇਸ਼ਰ ਦੇ ਪ੍ਰੇਮ ਵਿੱਚ ਮੇਰਾ ਹੁਣ ਮਨ ਭਿੱਜ ਗਿਆ ਹੈ, ਮੇਰਾ ਚਿੱਤ ਪਰਮੇਸ਼ਰ ਦੇ ਚਰਨਾਂ 'ਚ ਜੁੜ ਗਿਆ ਹੈ। ਕਹਿੰਦੇ ਉਹ ਪਰਮੇਸ਼ਰ ਸਾਡਾ ਲੋਕ ਤੋਂ ਲੈ ਕੇ ਪਰਲੋਕ ਤੱਕ ਸਹਾਈ ਹੈ। ਕਹਿੰਦੇ ਸਾਡਾ ਜਿਹੜਾ ਮਿੱਤਰ ਹੈ ਪਰਮੇਸ਼ਰ, ਬਹੁਤ ਕਹਿੰਦੇ ਬਹੁਤ ਹੀ ਧੰਨ ਹੈ, ਕਹਿੰਦੇ ਬਹੁਤ ਹੀ ਵੱਡਾ ਹੈ, ਬਹੁਤ ਵੱਡੇ ਜਿਗਰੇ ਵਾਲਾ ਹੈ। ਮਨ ਬਿਲਾਸ ਪਏ ਸਾਹਿਬ ਕੇ, ਅਚਰਜ ਦੇਖ ਵਡਾਈ। ਹਰ ਸਿਮਰ ਸਿਮਰ ਆਨੰਦ ਕਰ, ਨਾਨਕ ਪ੍ਰਭ ਪੂਰਨ ਪੈਜ ਰਖਾਈ। ਕਹਿੰਦੇ ਪ੍ਰਭ ਦੇ, ਪਰਮੇਸ਼ਰ ਦੇ ਅਚਰਜਮਈ ਕੌਤਕ ਦੇਖ ਕੇ ਮਨ ਕਹਿੰਦੇ ਖੁਸ਼ ਹੋ ਜਾਂਦਾ ਹੈ, ਹੁਲਾਸ ਵਿੱਚ ਆ ਜਾਂਦਾ ਹੈ। ਪਰਮੇਸ਼ਰ ਦਾ ਨਾਮ ਜਪਣ ਦੇ ਨਾਲ, ਕਹਿੰਦੇ ਚੇਤੇ 'ਚ ਵਸਾਉਣ ਦੇ ਨਾਲ ਜੀਵ ਆਨੰਦ ਵਿੱਚ ਰਹਿੰਦਾ ਹੈ। ਨਾਨਕ ਜੀ ਕਹਿੰਦੇ ਨੇ ਜੋ ਜੀਵ ਪਰਮੇਸ਼ਰ ਦਾ ਨਾਮ ਜਪਦੇ ਨੇ, ਪਰਮੇਸ਼ਰ ਨੇ ਉਹਨਾਂ ਦੀ ਹਮੇਸ਼ਾ ਹੀ ਇੱਜ਼ਤ ਬਣਾਈ ਰੱਖੀ ਹੈ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਤ ਦਾਤਾ, ਸੋਈ ਗਨੋ ਅਭਾਗਾ। ਚਰਨ ਕਮਲ ਜਾ ਕਾ ਮਨ ਰਾਗਿਓ, ਅਮਿਓ ਸਰੋਵਰ ਪਾਗਾ।
ਤੇਰਾ ਜਨ RAM ਨਾਮ ਰੰਗ ਜਾਗਾ। ਆਲਸ ਛੀਜ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਜਿਸ ਵੀ ਜੀਵ ਨੂੰ ਪਰਮੇਸ਼ਰ ਭੁੱਲ ਜਾਂਦਾ, ਵਿਸਰ ਜਾਂਦਾ, ਕਹਿੰਦੇ ਉਹਨੂੰ ਅਭਾਗਾ ਗਿਣੋ, ਮਾੜੀ ਕਿਸਮਤ ਵਾਲਾ ਗਿਣੋ। ਕਹਿੰਦੇ ਦੂਜੇ ਪਾਸੇ ਜਿਸ ਜੀਵ ਦਾ ਮਨ ਪਰਮੇਸ਼ਰ ਦੇ ਚਰਨ ਕਮਲਾਂ ਨਾਲ ਜੁੜ ਗਿਆ, ਉਹਨੇ ਕਹਿੰਦੇ ਪਰਮੇਸ਼ਰ ਦਾ ਨਾਮ ਜਲ ਵਾਲਾ ਸਰੋਵਰ ਲੱਭ ਲਿਆ। ਕਹਿੰਦੇ ਤੇਰਾ ਸੇਵਕ ਤੇਰਾ ਨਾਮ ਜਪ ਕੇ ਮਾਇਆ ਦੇ ਵਿੱਚੋਂ ਜਾਗ ਉੱਠਦਾ ਹੈ, ਉਹਦੇ ਤਨ ਤੋਂ ਆਲਸ ਖਤਮ ਹੋ ਜਾਂਦਾ ਹੈ ਤੇ ਉਹਦਾ ਮਨ ਪਰਮੇਸ਼ਰ ਦੇ ਚਰਨਾਂ ਵਿੱਚ ਜੁੜ ਜਾਂਦਾ ਹੈ ਤੇ ਉਹ ਨਾਮ ਦੀ ਕਮਾਈ ਵਿੱਚ ਲੱਗ ਜਾਂਦਾ ਹੈ। ਜਹ ਜਹ ਪੇਖੂੰ ਤਹ ਨਾਰਾਇਣ, ਸਗਲ ਘਟਾ ਮਹਿ ਤਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਅਨੁਰਾਗਾ। ਕਹਿੰਦੇ ਜਿਸ ਤਰ੍ਹਾਂ ਇੱਕ ਮਾਲਾ ਹੁੰਦੀ ਆ ਨਾ, ਉਹਦੇ ਸਾਰੇ ਮਣਕਿਆਂ ਦੇ ਵਿੱਚ ਧਾਗਾ ਪਿਆ ਹੁੰਦਾ, ਇਸ ਤਰ੍ਹਾਂ ਹੀ ਕਹਿੰਦੇ ਪਰਮੇਸ਼ਰ ਹਰ ਇੱਕ ਜੀਵ ਦੇ ਵਿੱਚ ਹੈ। ਜਿਸ ਤਰ੍ਹਾਂ ਵੀ ਮੈਂ ਦੇਖਦਾ, ਜਿੱਧਰ ਵੀ ਮੈਂ ਦੇਖਦਾ, ਮੈਨੂੰ ਪਰਮੇਸ਼ਰ ਹੀ ਹਰ ਇੱਕ ਦੇ ਵਿੱਚ ਨਜ਼ਰ ਆਉਂਦਾ ਹੈ। ਕਹਿੰਦੇ ਹੇ ਪਰਮੇਸ਼ਰ ਜੀ, ਜਿਸ ਜੀਵ ਨੇ ਤੇਰਾ ਨਾਮ ਜਲ ਚੱਖ ਲਿਆ, ਪੀ ਲਿਆ, ਕਹਿੰਦੇ ਉਹਨੇ ਸੰਸਾਰ ਦੇ ਸਾਰੇ ਮੋਹ ਖਤਮ ਹੋ ਗਏ, ਇੱਕ ਮੋਹ ਰਹਿ ਗਿਆ ਤੇਰੇ ਨਾਲ। ਧਨਾਸਰੀ ਮਹੱਲਾ ਪੰਜਵਾਂ। ਜਨ ਕੇ ਪੂਰਨ ਹੋਏ ਕਾਮ, ਕਲੀ ਕਾਲ ਮਹਾ ਵਿਖਿਆ ਮਹਿ ਲੱਜਾ ਰਾਖੀ RAM। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਵੀ ਜੀਵ ਨੂੰ ਪਰਮੇਸ਼ਰ ਦੇ ਨਾਮ ਦੀ ਦਾਤ ਮਿਲ ਗਈ, ਉਹਦੇ ਸਾਰੇ ਕੰਮ ਸਫਲ ਹੋ ਗਏ। ਕਹਿੰਦੇ ਉਹ ਕਿਸੇ ਵੀ ਮਾੜੇ ਸਮੇਂ ਦੇ ਵਿੱਚ ਪਰਮੇਸ਼ਰ ਨੇ ਉਸ ਜੀਵ ਨੂੰ ਸਾਰੇ ਵਿਕਾਰਾਂ ਤੋਂ ਬਚਾ ਕੇ ਰੱਖਿਆ, ਜਿਹਨੂੰ ਨਾਮ ਦੀ ਦਾਤ ਬਖਸ਼ ਦਿੱਤੀ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਨਿਕਟ ਨ ਆਵੈ ਜਾਮ। ਮੁਕਤ ਬੈਕੁੰਠ ਸਾਧ ਕੀ ਸੰਗਤ, ਜਨ ਪਾਇਓ ਹਰ ਕਾ ਧਾਮ। ਕਹਿੰਦੇ ਪਰਮੇਸ਼ਰ ਦਾ ਨਾਮ ਜਪੋ, ਜੋ ਜੀਵ ਜਪਦੇ ਨੇ ਉਹਨਾਂ ਨੂੰ ਆਤਮਿਕ ਮੌਤ ਨਹੀਂ ਆ ਸਕਦੀ। ਉਹ ਜੀਵ ਕਹਿੰਦੇ ਜੋ ਪਰਮੇਸ਼ਰ ਦੀ ਨਾਮ ਜਪਣ ਵਾਲੀ ਸੰਗਤ ਦੇ ਵਿੱਚ ਇਕੱਠੇ ਹੁੰਦੇ ਨੇ, ਉਹ ਪਰਮੇਸ਼ਰ ਦਾ ਦੁਆਰਾ ਪਾ ਲੈਂਦੇ ਨੇ। ਸਾਧ ਸੰਗਤ ਪਰਮੇਸ਼ਰ ਦਾ ਦੁਆਰਾ ਹੈ।
ਇਸ ਕਹਿੰਦੇ ਬੈਕੁੰਠ ਜੋ ਸਾਧ ਸੰਗਤ ਹੈ, ਇਹਦੇ ਵਿੱਚ ਨਾਮ ਜਪਿਆਂ ਜੀਵ ਮੁਕਤੀ ਪਾ ਲੈਂਦਾ ਹੈ। ਚਰਨ ਕਮਲ ਹਰ ਜਨ ਕੀ ਥਾਤੀ, ਕੋਟ ਸੂਖ ਬਿਸਰਾਮ। ਗੋਬਿੰਦ ਦਮੋਦਰ ਸਿਮਰੋ ਦਿਨ ਰੈਨ, ਨਾਨਕ ਸਦ ਕੁਰਬਾਨ। ਕਹਿੰਦੇ ਜਿਸ ਜੀਵ ਦਾ ਪ੍ਰੇਮ ਪਰਮੇਸ਼ਰ ਦੇ ਚਰਨ ਕਮਲਾਂ 'ਚ ਪੈ ਗਿਆ, ਉਹਨੂੰ ਕਹਿੰਦੇ ਕਰੋੜਾਂ ਹੀ ਸੁੱਖ ਵਿਸ਼ਰਾਮ ਆ ਗਏ, ਉਹਨੂੰ ਬਹੁਤ ਆਨੰਦ ਆ ਗਿਆ। ਪਰਮੇਸ਼ਰ ਜੋ ਧਰਤੀ ਦੀ ਪਾਲਣਾ ਕਰਦਾ ਹੈ, ਦਮੋਦਰ ਹੈ, ਦਿਨ ਰਾਤ ਕਹਿੰਦੇ ਉਹਨੂੰ ਚੇਤੇ 'ਚ ਵਸਾਓ। ਨਾਨਕ ਜੀ ਪਰਮੇਸ਼ਰ ਤੋਂ ਸਦਾ ਹੀ ਕੁਰਬਾਨ ਜਾਂਦੇ ਨੇ। ਧਨਾਸਰੀ ਮਹੱਲਾ ਪੰਜਵਾਂ। ਮੰਗੋ RAM ਤੇ ਇਕ ਦਾਨ, ਸਗਲ ਮਨੋਰਥ ਪੂਰਨ ਹੋਵੈ, ਸਿਮਰੋ ਤੁਮਰਾ ਨਾਮ। ਰਹਾਉ। ਕਹਿੰਦੇ ਹੇ ਪਰਮੇਸ਼ਰ ਜੀ, ਸਾਨੂੰ ਇੱਕ ਦਾਨ ਦੇ ਦਿਓ ਆਪਦੇ ਨਾਮ ਜਪਣ ਦਾ। ਜੋ ਵੀ ਕਹਿੰਦੇ ਤੇਰਾ ਨਾਮ ਜਪਦੇ ਨੇ, ਉਹਨਾਂ ਦੇ ਸਾਰੇ ਜੀਵਨ ਦੇ ਮਨੋਰਥ ਸਫਲ ਹੋ ਜਾਂਦੇ ਨੇ। ਸਭ ਤੋਂ ਵੱਡਾ ਮਨੋਰਥ ਇਹੀ ਆ ਨਾ, ਉਹਦਾ ਨਾਮ ਜਪ ਕੇ ਇਸ ਜੀਵਨ ਨੂੰ ਸਫਲਾ ਕਰ ਜਾਣਾ। ਚਰਨ ਤੁਮਾਰੈ ਹਿਰਦੈ ਵਾਸੈ, ਸੰਤਨ ਕਾ ਸੰਗ ਪਾਵੋ। ਸੋਗ ਅਗਨ ਮਹਿ ਮਨ ਨਾ ਵਿਆਪੈ, ਆਠ ਪਹਿਰ ਗੁਣ ਗਾਵੋ। ਕਹਿੰਦੇ ਹੇ ਪਰਮੇਸ਼ਰ ਜੀ, ਕਿਰਪਾ ਕਰੋ ਕਿ ਤੁਹਾਡੇ ਚਰਨ ਸਦਾ ਹੀ ਮੇਰੇ ਹਿਰਦੇ ਵਿੱਚ ਵਸਣ ਤੇ ਸਦਾ ਹੀ ਮੈਨੂੰ ਤੇਰੇ ਸੰਤਾਂ ਦਾ ਸੰਗ ਬਣਿਆ ਰਹੇ। ਜੋ ਜੀਵ ਕਹਿੰਦੇ ਪਰਮੇਸ਼ਰ ਦਾ ਨਾਮ ਅੱਠੇ ਪਹਿਰ ਲੈਂਦੇ ਨੇ, ਅੱਠੇ ਪਹਿਰ ਪਰਮੇਸ਼ਰ ਦਾ ਗੁਣ ਗਾਉਂਦੇ ਨੇ, ਸਿਫਤ ਸਲਾਹ ਕਰਦੇ ਨੇ, ਉਹਨਾਂ ਨੂੰ ਕਹਿੰਦੇ ਇਸ ਭਵਜਲ ਦੀ ਅਗਨੀ ਤੋਂ ਕੋਈ ਸਾੜਾ ਨਹੀਂ ਪੈਦਾ ਹੁੰਦਾ। ਉਹ ਇਸ ਸੰਸਾਰ ਦੀ ਅਗਨੀ ਤੋਂ ਬਚੇ ਰਹਿੰਦੇ ਨੇ। ਸਵਸਤ ਬਿਵਸਥਾ ਹਰ ਕੀ ਸੇਵਾ, ਮਧਿਅੰਤ ਪ੍ਰਭ ਜਾਪਣ। ਨਾਨਕ ਰੰਗ ਲੱਗਾ ਪਰਮੇਸ਼ਰ, ਬਹੁੜ ਜਨਮ ਨਾ ਛਾਪਣ। ਕਹਿੰਦੇ ਜਿਹੜੇ ਜੀਵ ਪਰਮੇਸ਼ਰ ਦਾ ਨਾਮ ਜਪਦੇ ਨੇ ਤੇ ਪਰਮੇਸ਼ਰ ਦੀ ਸੇਵਾ ਭਗਤੀ ਕਰਦੇ ਨੇ, ਉਹਨਾਂ ਦੀ ਕਹਿੰਦੇ ਸਵਸਥ ਵਿਵਸਥਾ ਬਣੀ ਰਹਿੰਦੀ ਹੈ, ਉਹਨਾਂ ਦਾ ਆਤਮਿਕ ਜੀਵਨ ਸੋਹਣਾ ਬਣਿਆ ਰਹਿੰਦਾ। ਜਿਨ੍ਹਾਂ ਦਾ ਪਰਮੇਸ਼ਰ ਦੇ ਨਾਮ ਦੇ ਵਿੱਚ ਪ੍ਰੇਮ ਪੈ ਗਿਆ, ਉਹਨਾਂ ਨੂੰ ਕਹਿੰਦੇ ਫਿਰ ਮੁੜ ਮੁੜ ਕੇ ਜਨਮ ਮਰਨ ਦੇ ਚੱਕਰ 'ਚ ਨਹੀਂ ਪੈਣਾ ਪੈਂਦਾ।
ਧਨਾਸਰੀ ਮਹੱਲਾ ਪੰਜਵਾਂ। ਮਾਂਗੋ ਰਾਮ ਤੇ ਸਭ ਥੋਕ, ਮਾਨਖ ਕੋ ਜਾਚਤ ਸਰਮ ਪਾਈਐ, ਪ੍ਰਭ ਕੈ ਸਿਮਰਨ ਮੋਖ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਅਸੀਂ ਪਰਮੇਸ਼ਰ ਤੋਂ ਇੱਕ ਪਦਾਰਥ ਮੰਗਦੇ ਹਾਂ, ਉਹ ਹੈ ਨਾਮ ਪਦਾਰਥ। ਜੋ ਅਸੀਂ ਕਹਿੰਦੇ ਹੋਰ ਦੂਸਰੇ ਆਪਣੇ ਸਾਥੀਆਂ ਤੋਂ, ਜੀਵਾਂ ਤੋਂ ਕੁਛ ਮੰਗਦੇ ਹਾਂ ਤਾਂ ਉਹ ਖੇਚਲ ਹੀ ਹੁੰਦੀ ਹੈ, ਮਿਲਦਾ ਮਿਲਾਉਂਦਾ ਕੁਛ ਨਹੀਂ ਗਾ। ਪਰ ਜਦੋਂ ਅਸੀਂ ਪਰਮੇਸ਼ਰ ਤੋਂ ਉਹਦੇ ਨਾਮ ਦੀ ਦਾਤ ਮੰਗਦੇ ਹਾਂ ਤਾਂ ਉਹਦੇ ਨਾਮ ਨੂੰ ਸਿਮਰ ਕੇ ਅਸੀਂ ਮੁਕਤੀ ਪਾ ਲੈਂਦੇ ਹਾਂ। ਕੋਖੇ ਮੁਨ ਜਨ ਸਿਮਰਤ ਪੁਰਾਨਾ, ਵੇਦ ਪੁਕਾਰੈ ਕੋਖ। ਕਿਰਪਾ ਸਿੰਧ ਸੇਵ ਸਚ ਪਾਈਐ, ਦੋਵੈ ਸੁਹੇਲੇ ਲੋਕ। ਕਹਿੰਦੇ ਜਿਹੜੇ ਰਿਸ਼ੀ ਮੁਨੀ ਨੇ, ਉਹਨਾਂ ਨੇ ਸਿਮਰਤੀਆਂ ਤੇ ਪੁਰਾਣ ਸਾਰੇ ਵਿਚਾਰ ਕੇ ਦੇਖ ਲਏ ਨੇ। ਫਿਰ ਕਹਿੰਦੇ ਵੇਦ ਵੀ ਉਹ ਉੱਚੀ ਉੱਚੀ ਪੜ੍ਹਦੇ ਨੇ, ਪਰ ਕਹਿੰਦੇ ਸਭ ਕੁਛ ਕਰਨ ਦੇ ਬਾਵਜੂਦ ਇਹ ਪਤਾ ਲੱਗਿਆ ਕਿ ਜੋ ਪਰਮੇਸ਼ਰ ਦਾ ਨਾਮ ਲੈਣਾ ਨਾ, ਉਹਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਜੋ ਕਹਿੰਦੇ ਪਰਮੇਸ਼ਰ ਜੋ ਸਾਡੇ ਤੇ ਕਿਰਪਾ ਕਰਦਾ, ਜੋ ਸਾਗਰ ਹੈ ਸੁੱਖਾਂ ਦਾ, ਉਸ ਪਰਮੇਸ਼ਰ ਦਾ ਨਾਮ ਜਪਿਆਂ ਸਾਡੇ ਲੋਕ ਤੇ ਪਰਲੋਕ ਦੋਨੋਂ ਸੁਹੇਲੇ ਹੋ ਜਾਂਦੇ ਨੇ। ਆਨ ਆਚਾਰ ਵਿਵਹਾਰ ਹੈ ਜੇਤੇ, ਬਿਨ ਹਰ ਸਿਮਰਨ ਫੋਕ। ਨਾਨਕ ਜਨਮ ਮਰਨ ਪੈ ਕਾਟੇ, ਮਿਲ ਸਾਧੂ ਬਿਨਸੇ ਸੋਕ। ਕਹਿੰਦੇ ਪਰਮੇਸ਼ਰ ਦਾ ਨਾਮ ਜਪਣ ਤੋਂ ਬਿਨਾਂ ਹੋਰ ਬਾਕੀ ਦੇ ਜਿੰਨੇ ਵੀ ਧਾਰਮਿਕ ਕਰਮ ਨੇ, ਉਹ ਸਾਰੇ ਵਿਅਰਥ ਨੇ। ਕਹਿੰਦੇ ਨਾਨਕ ਜੀ ਕਹਿੰਦੇ ਨੇ ਜਦੋਂ ਗੁਰੂ ਦੀ ਸੰਗਤ ਮਿਲਦੀ ਆ ਤਾਂ ਜੀਵ ਦਾ ਜਨਮ ਮਰਨ ਦਾ ਚੱਕਰ ਖਤਮ ਹੋ ਜਾਂਦਾ ਤੇ ਉਹਦੇ ਸਾਰੇ ਡਰ ਖਤਮ ਹੋ ਜਾਂਦੇ ਨੇ, ਉਹਨੂੰ ਕੋਈ ਚਿੰਤਾ ਨਹੀਂ ਰਹਿੰਦੀ। ਧਨਾਸਰੀ ਮਹੱਲਾ ਪੰਜਵਾਂ। ਤ੍ਰਿਸ਼ਨਾ ਬੂਝੈ ਹਰ ਕੈ ਨਾਮ, ਮਹਾ ਸੰਤੋਖ ਹੋਵੈ ਗੁਰ ਬਚਨੀ, ਪ੍ਰਭ ਸਿਉ ਲਾਗੈ ਪੂਰਨ ਧਿਆਨ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਪਰਮੇਸ਼ਰ ਦੇ ਨਾਮ ਜਪਣ ਦੇ ਨਾਲ ਜੀਵ ਦੀ ਹਰ ਕਿਸਮ ਦੀ ਤ੍ਰਿਸ਼ਨਾ ਬੁਝ ਜਾਂਦੀ ਹੈ। ਜਦੋਂ ਜੀਵ ਕਹਿੰਦੇ ਗੁਰੂ ਦੇ ਬਚਨਾਂ ਤੇ ਚੱਲ ਕੇ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜ ਜਾਂਦਾ, ਪਰਮੇਸ਼ਰ ਦੇ ਚਰਨਾਂ ਨੂੰ ਪ੍ਰੀਤ ਕਰਦਾ, ਉਹਦੀ ਪ੍ਰੀਤ ਪੈ ਜਾਂਦੀ ਆ, ਫਿਰ ਜੀਵ ਸੰਤੋਖੀ ਬਣ ਜਾਂਦਾ।
ਜੀਵ ਦੇ ਵਿੱਚ ਸੰਤੋਖ ਆ ਜਾਂਦਾ, ਕਿਉਂਕਿ ਪਰਮੇਸ਼ਰ ਦੇ ਗੁਣ ਗਾਇਆਂ, ਸਿਫਤ ਕਰਿਆਂ, ਗੁਰੂ ਦੇ ਬਚਨਾਂ ਤੇ ਚੱਲ ਕੇ ਮਨ ਠੰਡਾ ਠਾਰ ਹੋ ਜਾਂਦਾ। ਮਹਾ ਕਲੋਲ ਬੁਝੇ ਮਾਇਆ ਕੇ, ਕਰ ਕਿਰਪਾ ਮੇਰੇ ਦੀਨ ਦਿਆਲ। ਆਪਣਾ ਨਾਮ ਦੇਹ ਜਪ ਜੀਵਾਂ, ਪੂਰਨ ਹੋਏ ਦਾਸ ਕੀ ਘਾਲ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਮੇਰੇ ਦੀਨਾਂ ਤੇ ਦਇਆ ਕਰਨ ਵਾਲੇ ਪਰਮੇਸ਼ਰ ਜੀ, ਕਿਰਪਾ ਕਰਕੇ ਆਪਣੇ ਨਾਮ ਦੀ ਦਾਤ ਦੇ ਦਿਓ। ਤੁਹਾਡੇ ਨਾਮ ਦੀ ਕਮਾਈ ਕਰਕੇ ਸਾਡੀ ਜਿਹੜੀ ਘਾਲਣਾ ਉਹ ਸਫਲ ਹੋ ਜਾਵੇ ਤੇ ਅਸੀਂ ਜਿਹੜੇ ਮਾਇਆ ਦੇ ਕੋਝੇ ਰੰਗ ਨੇ ਉਹਨਾਂ ਨੂੰ ਵੀ ਬੁੱਝ ਲਈਏ, ਅਸੀਂ ਮਾਇਆ ਦੇ ਜਾਲ ਵਿੱਚ ਨਾ ਫਸ ਸਕੀਏ। ਸਰਬ ਮਨੋਰਥ ਰਾਜ ਸੂਖ ਰਸ, ਸਦ ਖੁਸ਼ੀਆਂ ਕੀਰਤਨ ਜਪ ਨਾਮ। ਸਰਬ ਮਨੋਰਥ ਰਾਜ ਸੂਖ ਰਸ, ਸਦ ਖੁਸ਼ੀਆਂ ਕੀਰਤਨ ਜਪ ਨਾਮ। ਜਿਸ ਕੈ ਕਰਮ ਲਿਖਿਆ ਧੁਰ ਕਰਤੈ, ਨਾਨਕ ਜਨ ਕੇ ਪੂਰਨ ਕਾਮ। ਕਹਿੰਦੇ ਜਿਸ ਜੀਵ ਨੇ ਪਰਮੇਸ਼ਰ ਦਾ ਨਾਮ ਦਾਨ ਪਾ ਲਿਆ, ਉਹਦੇ ਸਾਰੇ ਮਨੋਰਥ ਪੂਰੇ ਹੋ ਜਾਂਦੇ ਨੇ। ਉਹਦੇ ਲਈ ਇਸ ਤਰ੍ਹਾਂ ਹੋ ਜਾਂਦਾ ਕਿ ਉਹਨੇ ਜਿਸ ਤਰ੍ਹਾਂ ਕਿਸੇ ਰਾਜ ਦੇ ਸੁੱਖ ਰਸ ਖੁਸ਼ੀਆਂ ਮਾਣ ਲਏ, ਪਰ ਇਹ ਮਾਣੇ ਨੇ ਕਿਸ ਤਰ੍ਹਾਂ? ਪਰਮੇਸ਼ਰ ਦੇ ਨਾਮ ਜਪ ਕੇ, ਪਰਮੇਸ਼ਰ ਦੀ ਸਿਫਤ ਸਲਾਹ ਕਰਕੇ। ਰਾਜ ਦੇ ਸੁੱਖ ਨਾਲੋਂ ਜ਼ਿਆਦਾ ਸੁੱਖ ਹੈ ਪਰਮੇਸ਼ਰ ਦੀ ਸਿਫਤ ਸਲਾਹ ਕਰਨ ਵਿੱਚ। ਫਿਰ ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਦੇ ਕਰਮਾਂ ਵਿੱਚ ਲਿਖਿਆ ਹੋਇਆ, ਉਸ ਜੀਵ ਨੂੰ ਪਰਮੇਸ਼ਰ ਵੱਲੋਂ ਨਾਮ ਦੀ ਦਾਤ ਮਿਲਦੀ ਆ, ਫਿਰ ਉਹਦੇ ਸਾਰੇ ਜਿਹੜੇ ਜੀਵਨ ਦੇ ਕੰਮ ਨੇ ਉਹ ਸਫਲ ਹੋ ਜਾਂਦੇ ਨੇ। ਸਭ ਤੋਂ ਵੱਡਾ ਕੰਮ ਤੇ ਇਹੀ ਆ ਕਿ ਪਰਮੇਸ਼ਰ ਦਾ ਨਾਮ ਜਪ ਕੇ ਇਹ ਮਨੁੱਖਾ ਜੀਵਨ ਸਫਲ ਹੋ ਜਾਂਦਾ। ਪਰ ਹੁੰਦਾ ਉਹਦਾ ਜਿਸ ਦੇ ਪੂਰਬਲੇ ਕਰਮਾਂ ਦੇ ਅਨੁਸਾਰ ਕਰਤੇ ਨੇ ਲੇਖੇ ਵਿੱਚ ਲਿਖਿਆ ਹੈ। ਧਨਾਸਰੀ ਮਹੱਲਾ ਪੰਜਵਾਂ। ਜਨ ਕੀ ਕੀਨੀ ਪਾਰ ਬ੍ਰਹਮ ਸਾਰ, ਨਿੰਦਕ ਟਿਕਨ ਨ ਪਾਵਨ ਮੂਲੇ, ਊੜ ਗਏ ਬੇਕਾਰ। ਰਹਾਉ।
ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਨੇ ਸਦਾ ਹੀ ਆਪਣੇ ਸੇਵਕ ਦੀ ਰੱਖਿਆ ਕੀਤੀ ਆ। ਸੇਵਕ ਦੀ ਜੋ ਨਿੰਦਾ ਕਰਦੇ ਨੇ, ਪਰਮੇਸ਼ਰ ਨੇ ਹਮੇਸ਼ਾ ਹੀ ਉਹਨਾਂ ਨੂੰ ਆਤਮਿਕ ਮੌਤੇ ਮਾਰਿਆ ਹੈ, ਜਿਹੜੇ ਸੇਵਕ ਦੀ ਨਿੰਦਾ ਕਰਦੇ ਨੇ। ਜਹ ਜਹ ਦੇਖੂੰ ਤਹ ਤਹ ਸੁਆਮੀ, ਕੋਇ ਨ ਪਹੁੰਚਨ ਹਾਰ। ਜੋ ਜੋ ਕਰੈ ਅਵਗਿਆ ਜਨ ਕੀ, ਹੋਏ ਗਿਆ ਤਤ ਛਾਰ। ਕਹਿੰਦੇ ਜਿੱਥੇ ਵੀ ਅਸੀਂ ਦੇਖਦੇ ਹਾਂ, ਪਰਮੇਸ਼ਰ ਸਰਬ ਵਿਆਪਕ ਨਜ਼ਰ ਆਉਂਦਾ ਹੈ। ਪਰਮੇਸ਼ਰ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਤੇ ਜਿਸ ਵੀ ਜੀਵ ਨੇ ਪਰਮੇਸ਼ਰ ਦੇ ਸੇਵਕ ਦੀ ਨਿੰਦਾ ਕੀਤੀ ਹੈ, ਪਰਮੇਸ਼ਰ ਨੇ ਉਸ ਜੀਵ ਨੂੰ ਤੁਰੰਤ ਹੀ ਆਤਮਿਕ ਮੌਤੇ ਮਾਰਿਆ ਹੈ। ਕਰਨ ਹਾਰ ਰਖਵਾਲਾ ਹੋਆ, ਜਾ ਕਾ ਅੰਤ ਨ ਪਾਰਾਵਾਰ। ਨਾਨਕ ਦਾਸ ਰਖੇ ਪ੍ਰਭ ਆਪਣੇ, ਨਿੰਦਕ ਕਾਢੇ ਮਾਰ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਜੋ ਸਭ ਕੁਝ ਕਰਨ ਕਾਰਨ ਸਮਰੱਥ ਹੈ, ਜਿਹਦੇ ਉਰਲੇ ਤੇ ਪਰਲੇ ਬੰਨੇ ਦਾ ਅਸੀਂ ਪਾਰ ਨਹੀਂ ਪਾ ਸਕਦੇ। ਨਾਨਕ ਜੀ ਕਹਿੰਦੇ ਨੇ ਪਰਮੇਸ਼ਰ ਨੇ ਆਪਣੇ ਦਾਸ ਦੀ, ਆਪਣੇ ਜਨ ਦੀ, ਆਪਣੇ ਸੇਵਕ ਦੀ ਸਦਾ ਹੀ ਰੱਖਿਆ ਕੀਤੀ ਹੈ। ਉਹਦੀ ਨਿੰਦਾ ਕਰਨ ਵਾਲੇ ਨੂੰ ਆਤਮਿਕ ਮੌਤੇ ਮਾਰਿਆ ਹੈ ਤੇ ਆਪਣੇ ਦਰ ਤੋਂ ਬਾਹਰ ਕੱਢ ਦਿੱਤਾ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।